ਠੀਕ ਹੈ ਜੀ, ਮੈਂ ਮਾਂ ਸਰਸਵਤੀ ਇਨਕਲੇਵ ਫਿਰੋਜ਼ਪੁਰ ਸਿਟੀ ਦਾ ਰਹਿਣ ਵਾਲਾ ਤੇ ਕੱਲ੍ਹ 7:15 ਵਜੇ ਅਸੀਂ ਬਾਹਰ ਬੱਚੇ ਸਾਰੇ ਖੇਡ ਰਹੇ ਸੀ, ਅਸੀਂ ਕੋਲ ਬੈਠੇ ਹੋਏ ਸੀ ਤੇ ਇੱਕ ਨਿਰਮਲ ਸਿੰਘ ਨਾਮ ਦਾ ਵਿਅਕਤੀ ਜੋ ਕਿ ਨਸ਼ੇ ਦੇ ਵਿੱਚ ਪੂਰਾ ਲੱਥਪੱਥ ਸੀ ਤੇ ਪਿੱਛੋਂ ਬੜੀ ਸਪੀਡ ਨਾਲ ਬਾਈਕ ਤੇ ਆਇਆ ਤੇ ਬੱਚੇ ਦੇ ਵਿੱਚ ਵੱਜਿਆ ਤੇ ਅਸੀਂ ਉਹਨੂੰ ਸਮਝਾਇਆ ਕਿ ਉਹ ਉਸਨੇ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ ਤੇ ਅਸੀਂ ਉਹਨੂੰ ਸਮਝਾਇਆ ਕਿ ਇੱਕ ਤਾਂ ਤੂੰ ਇੰਨੀ ਸਪੀਡ ਨਾਲ ਆ ਰਿਹਾ, ਉੱਤੋਂ ਤੂੰ ਬੱਚਿਆਂ ਨੂੰ ਗਾਲਾਂ ਕੱਢ ਰਿਹਾ ਕਿ ਇਹ ਇੱਥੇ ਸਾਰੇ ਚੰਗੀ ਫੈਮਲੀਆਂ ਰਹਿੰਦੀਆਂ ਨੇ, ਗਾਲਾਂ ਨਾ ਕੱਢ। ਤੇ ਇੰਨੇ ਵਿੱਚ ਉਹ ਘਰੋਂ ਜਾ ਕੇ ਤਲਵਾਰ ਲੈ ਆਇਆ ਤੇ ਸਾਰੇ ਬੱਚੇ ਬਾਹਰ ਖੜੇ ਹੋਏ ਸੀ ਤੇ ਲੇਡੀਜ਼ ਵੀ ਸੀ ਤੇ ਉਹ ਸਭ ਸਹਿਮ ਗਏ ਤੇ ਉਹਨੇ ਆ ਕੇ ਮੇਰੇ ਤਲਵਾਰ ਇੱਥੇ ਮਾਰੀ ਤੇ ਬਾਅਦ ਵਿੱਚ ਆ ਕੇ ਕਹਿੰਦਾ ਕਿ ਮੇਰੇ ਤੇ ਅੱਗੇ ਚਾਰ ਪੰਜ ਪਰਚੇ ਨੇ, ਤੁਸੀਂ ਇੱਕ ਅੱਧਾ ਪਰਚਾ ਹੋਰ ਕਰਾ ਦੋਗੇ ਤਾਂ ਮੈਨੂੰ ਕੋਈ ਫਰਕ ਨਹੀਂ ਪੈ ਚੱਲਾ ਤੇ ਜਿੱਥੇ ਮਰਜ਼ੀ ਹੁਣ ਤਾਂ ਕਹਿੰਦਾ ਮੈਂ ਤੇਰੇ ਗੋਲੀ ਮਾਰੀ, ਇਸ ਤੋਂ ਬਾਅਦ ਆ ਕੇ ਸਿੱਧਾ ਬਾਂਹ ਹੀ ਵੱਢ ਦਿਆਂਗਾ। ਤੇ ਅਸੀਂ ਐਸਐਸਪੀ ਸਾਹਿਬ ਨੂੰ ਅੱਜ ਮਿਲੇ ਹਾਂ ਤੇ ਸਾਨੂੰ ਉਹਨਾਂ ਨੇ ਇਹ ਭਰੋਸਾ ਦਵਾਇਆ ਹੈ ਕਿ ਅਸੀਂ ਇਹ ਬਹੁਤ ਜਲਦ ਤੋਂ ਜਲਦ ਕਾਰਵਾਈ ਕਰਾਂਗੇ ਤੇ ਸਾਨੂੰ ਇਨਸਾਫ ਦਵਾਇਆ ਜਾਵੇ। ਸਾਡੇ ਬੱਚੇ ਆਪਦੇ ਘਰ ਦੇ ਬਾਹਰ ਹੀ ਸੇਫ ਨਹੀਂ ਹੈਗੇ ਤੇ
ਤਾਂ ਇਹ ਜਿਹੜੀ ਤੁਹਾਡੇ ਵਾਰਦਾਤ ਹੋਈ ਹੈ, ਕਿ ਇਹਦੀ ਵੀਡੀਓ ਫੁਟੇਜ ਵਗੈਰਾ ਹੈਗੀ ਕੁਛ?
ਹਾਂਜੀ, ਸਾਡੇ ਕੋਲ ਸਾਰੀ ਵੀਡੀਓ ਫੋਟੋਜ਼ ਹੈਗੀ ਹੈ ਜੀ ਸਾਰੀ।
ਕੱਲ੍ਹ ਸਰਸਵਤੀ ਕਲੋਨੀ ਵਿੱਚ ਇਹ ਘਟਨਾ ਹੋਈ ਹੈ। ਉਹਦਾ ਕੋਈ ਏਡਾ ਕੋਈ ਗੱਲ ਜਿਹੜੀ ਹੈਗੀ ਸੀ ਗੁੱਸੇ ਵਾਲੀ ਨਹੀਂ ਸੀ ਕਿ ਜਿਹੜਾ ਇੱਕ ਵਿਅਕਤੀ ਪੂਰਾ ਸਪੀਡ ਤੇ ਬਾਈਕ ਤੇ ਆ ਰਿਹਾ ਸੀ, ਉਹ ਬੱਚਿਆਂ ਦੇ ਵਿੱਚ ਆ ਕੇ ਵੱਜਿਆ ਤੇ ਇਹ ਜਿਹੜੇ ਅੰਕਲ ਜੀ ਹੈ ਜਿਨ੍ਹਾਂ ਤੇ ਹਮਲਾ ਹੋਇਆ, ਇਹਨਾਂ ਨੇ ਉਹਨੂੰ ਬੜੀ ਹਲੀਮੀ ਨਾਲ ਸਮਝਾਇਆ ਕਿ ਇੱਥੇ ਬੱਚੇ ਛੋਟੇ ਛੋਟੇ ਖੇਡਦੇ ਆ। ਹਾਂਜੀ, ਇਹ ਬੜੀ ਹਲੀਮੀ ਨਾਲ ਸਮਝਾਇਆ ਕਿ ਇੱਥੇ ਛੋਟੇ ਬੱਚੇ ਜਿਵੇਂ ਖੇਡਦੇ ਆ, ਤੁਸੀਂ ਆਰਾਮ ਨਾਲ ਆਓ। ਬਸ ਇੰਨੀ ਗੱਲ ਕਹਿਣ ਦੀ ਦੇਰ ਸੀ ਤੇ ਉਹ ਪਹਿਲਾਂ ਤਾਂ ਗਾਲਾਂ ਕੱਢੀਆਂ, ਫਿਰ ਘਰ ਗਏ ਤੇ ਉੱਥੋਂ ਤਲਵਾਰ ਚੁੱਕ ਲਿਆਏ ਤੇ ਇਹਨਾਂ ਦੇ ਆ ਕੇ ਤਲਵਾਰ ਨਾਲ ਹਮਲਾ ਕੀਤਾ। ਉਹ ਤਾਂ ਤਲਵਾਰ ਕਿਤੇ ਉਹ ਜ਼ਿਆਦਾ ਨਸ਼ੇ ਵਿੱਚ ਸੀ, ਪੁੱਠੀ ਮਾਰੀ, ਜੇ ਸਿੱਧੀ ਮਾਰਦੇ ਤੇ ਇਹਨਾਂ ਦੀ ਹੋ ਸਕਦਾ ਬਾਂਹ ਵੀ ਲਹਿ ਜਾਂਦੀ। ਤੇ ਦੂਸਰਾ ਉਹਨਾਂ ਨੇ ਸਕੂਟੀ ਵੀ ਇਹਨਾਂ ਦੀ ਤੋੜ ਭੰਨ ਕਰ ਦਿੱਤੀ ਪੂਰੀ ਤਰ੍ਹਾਂ, ਜਿਹੜੀ ਇਹ ਨਵੀਂ ਲੈ ਕੇ ਆਏ ਸੀ। ਤੇ ਇਹ ਵੀ ਆਖਿਆ ਕਿ ਮੇਰੇ ਤੇ ਚਾਰ ਪੰਜ ਪਰਚੇ ਅੱਗੇ ਵੀ ਚੱਲਦੇ, ਤੁਸੀਂ ਜੋ ਕਰਨਾ ਤੁਸੀਂ ਕਰ। ਘਰ ਦੇ ਅੰਦਰ ਵੜ ਕੇ ਕਹਾਣੀ ਕੀਤੀ ਹੈ। ਤੇ ਇਹ ਇੱਕ ਜਿਹੜਾ ਸੱਭਿਆ ਸਮਾਜ ਵਿੱਚ ਜਿਹੜੀਆਂ ਇਹ ਚੀਜ਼ਾਂ ਹੈਗੀਆਂ, ਸ਼ੋਭਦੀਆਂ ਨਹੀਂ ਹੈਗੀਆਂ ਕਿ ਜੇ ਇੱਕ ਕਲੋਨੀ ਵਿੱਚ ਹਰ ਵਿਅਕਤੀ ਨੇ ਇੰਨੇ ਪੈਸੇ ਲਾ ਕੇ ਮਕਾਨ ਬਣਾਇਆ, ਜੇ ਬੱਚੇ ਉੱਥੇ ਸੇਫ ਨਹੀਂ ਘਰ ਦੇ ਬਾਹਰ, ਤੇ ਇਹ ਬੜੀ ਇੱਕ ਦੁਖਦਾਈ ਗੱਲ ਹੈ।